ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਸਫਰੇ ਸ਼ਹਾਦਤ ਜੋ ਚੱਲ ਰਿਹਾ, ਤੁਸੀਂ ਇਹ ਪਿੱਛੇ ਬੋਰਡ ਵੀ ਦੇਖ ਸਕਦੇ ਹੋ, ਜੋ ਸਫਰੇ ਸ਼ਹਾਦਤ ਇਹ ਚਾਰ ਦਿਨਾਂ ਦਾ ਗੁਰਮਤਿ ਸਮਾਗਮ ਹੁੰਦਾ, ਜਿਵੇਂ ਕਿ ਅੱਜ ਸੱਤ ਪੋਹ, ਸੋ ਸੱਤ ਪੋਹ ਨੂੰ ਇਹ ਅਸੀਂ ਇਸ ਵੇਲੇ ਕੁੰਮਾ ਮਾਸ਼ਕੀ ਦੀ ਛੰਨ ਵਿੱਚ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਨੇ ਅਤੇ ਮਾਤਾ ਗੁਜਰੀ ਨੇ ਰਾਤ ਕੱਟੀ ਸੀ, ਸੋ ਇਸ ਸਥਾਨ ਤੇ ਅੱਜ ਪਹੁੰਚੇ ਹੋਏ ਹਾਂ। ਤੁਹਾਨੂੰ ਇੱਥੋਂ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਸੋ ਇੱਥੇ ਵੱਖ-ਵੱਖ ਪਿੰਡਾਂ ਤੋਂ ਆ ਕੇ ਲੰਗਰ ਲਗਾਏ ਗਏ ਨੇ ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਪੂਰੀ ਜਾਣਕਾਰੀ।
ਉਹ ਦੁੱਧ ਕੱਢਣ ਲੱਗੇ ਵੇ ਆ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਗੁਰਪ੍ਰੀਤ ਸਿੰਘ ਹੈ ਜੀ।
ਇਹ ਲੰਗਰ ਕਿਹੜੇ ਪਿੰਡ ਤੋਂ ਲਗਾਇਆ ਗਿਆ?
ਇਹ ਨੌਜਵਾਨਾਂ ਵੱਲੋਂ ਲਗਾਇਆ ਗਿਆ ਜੀ, ਪਿੰਡ ਲੌਦੀ ਮਾਜਰਾ ਤੇ ਪਿੰਡ ਗੁੰਨੋ ਮਾਜਰੇ ਦੇ ਨੌਜਵਾਨਾਂ ਵੱਲੋਂ ਇਕੱਠੇ ਹੋ ਕੇ ਲਗਾਇਆ ਗਿਆ ਜੀ।
ਜੀ
ਇਹ
ਜੀ। ਸੋ ਕਿਹੜੇ ਕਿਹੜੇ ਪਦਾਰਥਾਂ ਦਾ ਲੰਗਰ ਹੈ ਇਹ?
ਉਰੇ ਕੌਫੀ ਲਾਈ ਹੋਈ ਹੈ ਜੀ, ਤੇ ਵੀ ਆਪਣੇ ਲਾਇਆ ਪਏ ਜਿਹੜੇ ਬੱਚਿਆਂ ਵਾਸਤੇ ਹੁੰਦੇ ਖਾਣ ਵਾਸਤੇ ਨਾ ਜੀ, ਵਧੀਆ ਸਮਾਨ ਜੀ ਇੱਦਾਂ ਜੀ।
ਜੀ ਓਕੇ ਜੀ। ਸੋ ਹਰ ਸਾਲ ਲਗਾਉਂਦੇ ਤੁਸੀਂ?
ਹਾਂਜੀ ਹਾਂਜੀ ਹਾਂਜੀ। ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਇਸ ਵਾਰ ਪਹਿਲੀ ਵਾਰ ਲਵਾਇਆ ਜੀ, ਤੇ ਗੁਰੂ ਸਾਹਿਬ ਕਿਰਪਾ ਕਰਨ ਕੇ ਆਏ ਸਾਲ ਲਗਾਏ ਕਰੀਏ ਨਾ ਜੀ।
ਪਹਿਲੀ ਵਾਰ ਲਾਇਆ ਜੀ। ਠੀਕ ਹੈ ਜੀ।
ਹਾਂਜੀ ਹਾਂ, ਮਹਾਰਾਜ ਕਿਰਪਾ ਕਰਨ, ਮਾਤਾ ਗੁਜਰ ਕੌਰ ਜੀ ਤੇ ਬਾਬਾ ਫਤਿਹ।
ਜੀ, ਕਿਹਦਾ ਕਿਹਦਾ ਸਹਿਯੋਗ ਹੈ ਮਤਲਬ ਕਿ
ਇਹ ਨੌਜਵਾਨਾਂ ਦਾ ਸਹਿਯੋਗ ਹੈ ਜ਼ਿਆਦਾਤਰ ਵਿੱਚ।
ਜੀ ਤੁਹਾਡੇ ਪਿੰਡ ਪਿੰਡ ਦੇ?
ਹਾਂਜੀ ਹਾਂਜੀ ਹਾਂਜੀ, ਪਿੰਡਾਂ ਦੇ ਨੌਜਵਾਨਾਂ ਦਾ ਜੀ।
ਠੀਕ ਹੈ ਜੀ।
ਜੀ ਜੀ ਜੀ।
ਸੋ ਇਦਾਂ ਹੀ ਲੰਗਰ ਲਾਉਂਦੇ ਰਹੋ, ਸੰਗਤਾਂ ਛਕਦੀਆਂ ਰਹਿਣ।
ਹਾਂਜੀ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਲਾਲਾਂ ਦੇ ਲਈ ਪਿਆਰ ਲੈ ਕੇ, ਦਿਲ ਵਿੱਚ ਸ਼ਰਧਾ ਸਤਿਕਾਰ ਲੈ ਕੇ, ਦੋ ਲਾਲਾਂ ਦੇ ਲਈ ਪਿਆਰ ਲੈ ਕੇ, ਦਿਲ ਵਿੱਚ ਸ਼ਰਧਾ ਸਤਿਕਾਰ ਲੈ ਕੇ, ਸਭ ਮਾਈ ਭਾਈ ਰਲ ਮਿਲ ਕੇ ਸ਼ਰਧਾ ਦੇ ਫੁੱਲ ਚੜਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਭਾਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਭਾਈਏ।
ਦੋ ਲਾਲਾਂ ਦੇ ਲਈ ਪਿਆਰ ਲੈ ਕੇ, ਦਿਲ ਵਿੱਚ ਸ਼ਰਧਾ ਸਤਕਾਰ ਲੈ ਕੇ। ਦੋ ਲਾਲਾਂ ਦੇ ਲਈ ਪਿਆਰ ਲੈ ਕੇ, ਦਿਲ ਵਿੱਚ ਸ਼ਰਧਾ ਸਤਕਾਰ ਲੈ ਕੇ। ਸਭ ਮਾਈ ਭਾਈ ਰਲ ਮਿਲ ਕੇ ਸ਼ਰਧਾ ਦੇ ਫੁੱਲ ਚੜਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਭਾਈਏ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਸੰਗਤਾਂ ਕਿੱਥੋਂ ਆਈਆਂ ਜੀ? ਇਹ ਲੰਗਰ ਵੀ ਲਾਇਆ ਹੋਇਆ ਤੁਸੀਂ
ਇਹ ਜੀ ਅਸੀਂ ਪਿੰਡ ਸਾਡਾ ਬਸੀ ਪਠਾਣਾ ਜੀ, ਲਾਲ ਗੁਰਦੁਆਰਾ ਸਾਹਿਬ ਤੋਂ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ, ਸਮੂਹ ਇਲਾਕਾ ਵਾਸੀਆਂ ਦੇ ਸਹਿਯੋਗ ਦੇ ਨਾਲ, ਮਹੱਲਾ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਅਸੀਂ ਫਰੂਟ ਚਾਟ ਦਾ ਲੰਗਰ ਲਾਇਆ ਜੀ।
ਜੀ? ਜੀ
ਤੇ ਅਸੀਂ ਬਹੁਤ ਸਾਰੀ ਸੰਗਤ ਦਾ, ਜਿਨ੍ਹਾਂ ਨੇ ਰਸਦ ਭੇਜੀ, ਜਿਨ੍ਹਾਂ ਨੇ ਮਦਦ ਕੀਤੀ, ਜਿਨ੍ਹਾਂ ਨੇ ਵੀ ਇੱਥੇ ਆਪਣਾ ਯੋਗਦਾਨ ਪਾਇਆ, ਤਿਲ ਫੁੱਲ ਭੇਟਾ, ਉਹ ਅਰਦਾਸ ਕਰਦੇ ਹਾਂ ਮਾਲਕ ਦੇ ਚਰਨਾਂ ਦੇ ਅੱਗੇ ਕਿ ਉਹਨਾਂ ਦੀ ਤਿਲ ਫੁੱਲ ਭੇਟਾ ਪ੍ਰਵਾਨ ਹੋਵੇ ਤੇ ਜਿਹੜੀ ਸਾਧ ਸੰਗਤ ਇੱਥੇ ਸੇਵਾ ਕਰਨ ਆਈ ਆ ਉਹਨਾਂ ਦੀ ਸੇਵਾ ਪ੍ਰਵਾਨ ਹੋਵੇ। ਸੋ ਇੱਕ ਵਾਰੀ ਸਾਰਿਆਂ ਨੇ ਜੈਕਾਰਾ ਨਾਲ ਗਜਾਉਣਾ ਜੀ, ਬੋਲੇ ਸੋ ਨਿਹਾਲ। ਜੈਕਾਰਾ ਗਜਾਵੇ ਨਿਹਾਲ ਹੋ ਜਾਵੇ, ਗੁਰਾਂ ਦੇ ਮਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਬੇਟਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਹਰਸਿਮਰਨ ਕੌਰ।
ਅੱਜ ਤੁਸੀਂ ਲੰਗਰ ਦੇ ਵਿੱਚ ਸੇਵਾ ਕਰ ਰਹੇ ਹੋ, ਕਿੱਥੋਂ ਆਏ ਤੁਸੀਂ?
ਹਾਂਜੀ। ਬਸੀ ਪਠਾਣਾ।
ਕਿਹੜੀ ਕਿਹੜੀ ਸੇਵਾ ਲੱਗੀ ਹੈ ਤੁਹਾਡੀ ਇੱਥੇ?
ਫਰੂਟ ਚਾਟ।
ਫਰੂਟ ਚਾਟ ਦੀ, ਠੀਕ ਹੈ।
ਹਾਂਜੀ।
ਕੋਈ ਸ਼ਬਦ, ਕੋਈ ਕਵਿਤਾ ਕੀ ਆਉਂਦਾ ਤੁਹਾਨੂੰ?
ਕਵੀਸ਼ਰੀ ਆਂਦੀ।
ਕਵਿਸ਼ਰੀ ਆਉਂਦੀ ਆ, ਸੁਣਾਉਂਗੇ? ਸੁਣਾ ਦਿਓ ਫਿਰ।
ਇੱਕੋ ਰੱਬ ਨੂੰ ਮੰਨੇ ਜਿਹੜਾ, ਉਸਦੇ ਮਨ ਵਿੱਚ ਅਸਲੀ ਖੇੜਾ। ਦਸ ਗੁਰਾਂ ਦੀ ਜੋਤ ਨਿਰਾਲੀ, ਗੁਰੂ ਗ੍ਰੰਥ ਦੇ ਵਿੱਚ ਸਮਾਲੀ। ਅੰਮ੍ਰਿਤ ਛਕ ਮੰਨਦਾ ਗੁਰਬਾਣੀ, ਸਿੱਖ ਗੁਰੂ ਦਾ ਹੈ ਉਹ ਪ੍ਰਾਣੀ। ਹੋਰ ਧਰਮ ਦੇ ਵੱਲ ਨਾ ਜਾਵੇ, ਸਿੱਖ ਗੁਰੂ ਦਾ ਉਹ ਕਹਲਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਗੁਰਪ੍ਰੀਤ ਬਿੱਲਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਕੁੰਮਾ ਮਾਸ਼ਕੀ ਦੇ ਸਥਾਨ ਤੇ ਆਏ ਹੋ, ਜੋ ਸਫ਼ਰੇ ਸ਼ਹਾਦਤ, ਅੱਜ ਇਹ ਪਹਿਲਾ ਪੜਾਅ ਹੈ। ਸੋ ਇੱਥੇ ਆ ਕੇ ਤੁਹਾਨੂੰ ਕਿਵੇਂ ਲੱਗ ਰਿਹਾ, ਕੀ ਹੋ ਰਿਹਾ?
ਸੋ ਅੱਜ ਮੈਂ ਪਹਿਲੀ ਵਾਰ ਇੱਥੇ ਆਇਆ ਜੀ, ਮੈਨੂੰ ਬਹੁਤ ਅੱਛਾ ਲੱਗਿਆ ਕਿ ਸਾਨੂੰ ਆਪਣੇ ਇਤਿਹਾਸ ਬਾਰੇ ਪਤਾ ਲੱਗਿਆ। ਕਹਿੰਦੇ ਗੁਜਰੂ ਤਾਂ ਇੰਜ ਗੁਜਰੋ ਜਿਵੇਂ ਗੁਜਰੀ ਦੇ ਸੋਹਣੇ ਸਰਦਾਰ ਗੁਜਰੇ। ਸਾਨੂੰ ਗੜੀ ਚਮਕੌਰ ਦੀ ਦੱਸਦੀ ਹੈ, ਇੱਥੇ ਅਜੀਤ ਤੇ ਉੱਥੇ ਜੁਝਾਰ ਗੁਜ਼ਰੇ। ਦੋ ਕਰ ਗਏ ਮਜ਼ਬੂਤ ਕੰਧ ਸਰਹੰਦ ਵਾਲੀ, ਪੁੱਤ ਚਾਰ ਸੀ ਚਾਰਾਂ ਦੇ ਚਾਰ ਗੁਜ਼ਰੇ। ਜਾਮਾ ਲੀਰੋ ਲੀਰ ਸੀ ਜੱਗ ਦੇ ਭਾਵੇਂ ਸ਼ਹਿਨਸ਼ਾਹ ਦਾ, ਫਿਰ ਵੀ ਸੱਦਤ ਯਾਰ ਦੀ ਰਾਤ ਗੁਜ਼ਾਰ ਗੁਜ਼ਰੇ, ਫਿਰ ਵੀ ਸੱਦਤ ਯਾਰ ਦੀ ਰਾਤ ਗੁਜ਼ਾਰ ਗੁਜ਼ਰੇ। ਸੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਕਲਗੀਧਰ ਪਾਤਸ਼ਾਹ ਜੀ ਨੇ ਇੱਕ ਹਫ਼ਤੇ ਦੇ ਵਿੱਚ ਸਾਡੇ ਲਈ, ਸਾਡੇ ਕੌਮ ਦੇ ਲਈ ਆਪਣਾ ਪੂਰਾ ਸਰਬੰਸ ਵਾਰਤਾ। ਸੋ ਉਸ ਟਾਈਮ ਬੜਾ ਦੁੱਖ ਲੱਗਦਾ ਜਦੋਂ ਮੈਂ ਖੁਦ ਵੀ ਆਪਣੇ ਆਪ 'ਤੇ ਵੀ ਇਹ ਗੱਲ ਕਰਦਾ ਵੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਛੋਟੇ ਸਾਹਿਬਜ਼ਾਦਿਆਂ ਨੇ ਸੂਬੇ ਦੇ ਏਣ ਨਹੀਂ ਮੰਨੀ। ਅੱਜ ਪਹਿਲੀ ਵਾਰ ਉਰੇ ਆਇਆ ਜੀ, ਮੈਨੂੰ ਆਪਣੇ ਇਤਿਹਾਸ ਬਾਰੇ ਪਤਾ ਲੱਗਿਆ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਮੂਹ ਸੰਗਤ ਨੂੰ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਗੁਰੂ ਨਾਲ ਜੋੜੋ, ਆਪਣੇ ਇਤਿਹਾਸ ਬਾਰੇ ਦੱਸੋ, ਉਹਨਾਂ ਨੂੰ ਆਪਣੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ। ਸੋ ਅੱਜ ਕਿਸੇ ਬੱਚੇ ਨੂੰ ਇਤਿਹਾਸ ਬਾਰੇ ਪੁੱਛ ਕੇ ਦੇਖ ਲਓ, ਸ਼ਾਇਦ ਨਹੀਂ ਪਤਾ ਹੋਵੇਗਾ। ਹੋਰ ਤੁਸੀਂ ਗੀਤਾਂ ਬਾਰੇ ਪੁੱਛ ਲਓ, ਕਿਸੇ ਚੀਜ਼ ਬਾਰੇ ਪੁੱਛ ਲਓ, ਸਭ ਬਾਰੇ ਪਤਾ ਹੋਵੇਗਾ। ਸੋ ਆਪਣੇ ਬੱਚਿਆਂ ਨੂੰ ਗੁਰੂ ਨਾਲ ਜੋੜੋ ਜੀ, ਗੁਰੂ ਬਾਰੇ ਸਭ ਕੁਝ ਪਤਾ ਹੋਣਾ ਚਾਹੀਦਾ ਵੀ ਸਾਡੇ ਗੁਰੂ ਸਾਹਿਬਾਨਾਂ ਨੇ ਸਾਡੇ ਵਾਸਤੇ, ਸਾਡੇ ਕੌਮ ਵਾਸਤੇ ਕੀ ਕੀਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਟਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਗਗਨਪ੍ਰੀਤ ਕੌਰ।
ਅੱਜ ਕਿੱਥੇ ਪਹੁੰਚੇ ਹੋਏ ਤੁਸੀਂ?
ਕੁੰਮਾ ਮਾਸ਼ਕੀ ਦੇ ਗੁਰਦੁਆਰੇ ਵਿੱਚ।
ਕੁੰਮਾ ਮਾਸ਼ਕੀ। ਸੋ ਪਤਾ ਇੱਥੇ ਕੀ ਹੋਇਆ ਸੀ?
ਇੱਥੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਸੀ।
ਰਾਤ ਕੱਟੀ ਸੀ। ਛੋਟੇ ਸਾਹਿਬਜ਼ਾਦਿਆਂ ਦਾ ਨਾਮ ਕੀ ਸੀ?
ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ,
ਓਕੇ। ਵੱਡੇ ਸਾਹਿਬਜ਼ਾਦੇ ਸੀ, ਉਹਨਾਂ ਦਾ ਨਾਮ?
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ।
ਓਕੇ। ਉਹਨਾਂ ਦੀ ਦਾਦੀ ਦਾ ਨਾਮ ਪਤਾ?
ਮਾਤਾ ਗੁਜਰ ਕੌਰ ਜੀ।
ਮਾਤਾ ਗੁਜਰ ਕੌਰ। ਜਦੋਂ ਇੱਥੇ ਉਹਨਾਂ ਨੇ ਰਾਤ ਕੱਟੀ ਸੀ, ਉਹਨਾਂ ਦੇ ਨਾਲ ਕੌਣ ਸੀ?
ਮਾਤਾ ਗੁਜਰ ਕੌਰ ਜੀ।
ਮਾਤਾ ਗੁਜਰ ਕੌਰ। ਠੀਕ ਹੈ। ਤੇ ਇਹਨਾਂ ਨੇ ਸ਼ਹੀਦੀ ਕਿੱਥੇ ਪਾਈ ਸੀ?
ਇਹਨਾਂ ਨੇ ਸ਼ਹੀਦੀ ਗੁਰੂ ਫਤਿਹਗੜ੍ਹ ਸਾਹਿਬ ਵਿੱਚ ਪਾਈ ਸੀ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਸ਼ੁਭ ਨਾਮ ਜੀ?
ਮਨਪ੍ਰੀਤ ਸਿੰਘ,
ਜੀ। ਸੰਗਤਾਂ ਕਿੱਥੋਂ ਆਈਆਂ ਅੱਜ?
ਸਰਹੰਦ ਫਤਿਹਗੜ੍ਹ ਸਾਹਿਬ ਜੀ ਤੋਂ ਜੀ।
ਜੀ। ਸੋ ਇੱਥੇ ਦਾ ਜਿਹੜਾ ਇਤਿਹਾਸ ਹੈ ਉਹ ਕੀ ਹੈ ਜੋ ਕੁੰਮਾ ਤੇ ਮਾਸ਼ਕੀ?
ਸੰਗਤਾਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਾਬਾ ਸ਼ਨ ਬਾਬਾ ਕੁੰਮਾ ਮਾਸ਼ਕੀ ਸਥਾਨ ਦਾ ਨਾਮ ਹੈ। ਇਹ ਸਥਾਨ ਸਭ ਤੋਂ ਪਹਿਲਾਂ ਪੁਸਤਕ ਲਿਖੀ ਗਈ ਸੀ ਭਾਈ ਸੁਰਿੰਦਰ ਸਿੰਘ ਜੀ ਵੱਲੋਂ, ਪੋਹ ਦੀਆਂ ਰਾਤਾਂ।
ਜੀ
ਉਸ 'ਤੇ ਇਹ ਤਾਂ ਵਰਣਨ ਆਇਆ ਸੀਗਾ, ਜਦ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾ- ਜੋਰਾਵਰ ਸਿੰਘ ਜੀ ਸਰਸਾ ਨਦੀ ਦੇ ਕਿਨਾਰੇ ਕਿਨਾਰੇ ਆਉਂਦੇ ਆਉਂਦੇ, ਜਦੋਂ ਸਰਸਾ ਨਦੀ ਪਾਰ ਨਹੀਂ ਕਰ ਪਾਏ ਸੀਗੇ, ਕਿਨਾਰੇ ਕਿਨਾਰੇ ਆਉਂਦੇ ਆਉਂਦੇ ਉਹ ਇੱਥੇ ਪਹੁੰਚੇ ਸੀਗੇ। ਇੱਥੇ ਬਾਬਾ ਕੁੰਮਾ ਮਾਸ਼ਕੀ ਜੀ ਰਹਿੰਦੇ ਹੁੰਦੇ ਸੀਗੇ। ਉਹ ਮਾਸ਼ਕੀ ਦਾ ਕੰਮ ਵੀ ਕਰਦੇ ਸੀਗੇ। ਮਾਸ਼ਕੀ ਪੁਰਾਣੇ ਜ਼ਮਾਨੇ 'ਚ ਹੁੰਦੀ ਸੀਗੀ ਜਿਹੜੀ ਲੋਕਾਂ ਦੇ ਘਰ ਪਾਣੀ ਲੈ ਕੇ ਜਾਂਦੇ ਆ, ਅਤੇ ਉਹ ਇੱਕ ਮਲਹਾਰ ਵੀ ਸੀਗੇ, ਬੇੜੀ ਤੋਂ ਨਦੀ ਪਾਰ ਵੀ ਕਰਾਉਂਦੇ ਹੁੰਦੇ ਸੀਗੇ।
ਜੀ, ਬਿਲਕੁਲ ਜੀ।
ਤਾਂ ਸਭ ਤੋਂ ਪਹਿਲਾਂ ਆ ਕੇ ਜਦ ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦਿਆਂ ਦੇ ਦਰਸ਼ਨ ਉਹਨਾਂ ਨੇ ਕੀਤੇ, ਅਤੇ ਉਹ ਸਮਝ ਗਏ ਸੀਗੇ ਵੀ ਇਹ ਰਬਾਨੀ ਰੂਹਾਂ ਹੈ। ਤਾਂ ਉਹਨਾਂ ਨੇ ਆਦਰ ਸਤਿਕਾਰ ਨਾਲ ਜੋ ਵੀ ਉਹਨਾਂ ਦੇ ਕੋਲ ਉਹਨਾਂ ਦੇ ਕੋਲ ਸੀਗਾ, ਤਾਂ ਉਹਨਾਂ ਨੇ ਵਿਛਾਉਣਾ ਵਿਛਾਇਆ ਉਹਨਾਂ ਦੀ ਛੰਨ 'ਚ, ਜਿਹਨੂੰ ਆਪਾਂ ਹੱਟ ਕਹਿ ਦਿੰਦੇ ਹਾਂ ਇੰਗਲਿਸ਼ 'ਚ, ਉੱਥੇ ਰੋਕਿਆ ਗਿਆ, ਛਾਪੜੀ ਕਹਿ ਲਓ।
ਝੌਂਪੜੀ ਕਹਿ ਲਓ ਜਾਂ।
ਉੱਥੇ ਉਹ ਰਾਤ ਰੁਕੇ। ਜਦ ਉਹਨਾਂ ਨੇ ਉਹਨੂੰ ਬਿਠਾਇਆ, ਫਿਰ ਉਹ ਮਾਤਾ ਲਕਸ਼ਮੀ ਜੀ, ਲਕਸ਼ਮੀ ਬਾਹਮਣੀ ਜੀ ਨੇ ਆਪਾਂ ਨੂੰ ਕਹਿੰਦੇ, ਮਾਤਾ ਲਕਸ਼ਮੀ ਜੀ ਕੋਲ ਗਏ। ਉੱਥੋਂ ਫਿਰ ਲੰਗਰ ਪ੍ਰਸ਼ਾਦਾ ਆਇਆ, ਉਹ ਆਪ ਵੀ ਆਏ ਅਤੇ ਉੱਥੋਂ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰੀ ਗੁਜਰੀ ਜੀ ਨੂੰ ਲੰਗਰ ਛਕਾਇਆ ਗਿਆ।
ਜੀ।
ਤੇ ਇੱਕ ਰਾਤ ਉਹਨਾਂ ਨੇ ਤੇ ਗਰਮ ਵਸਤਰ ਜਿਹੜੇ ਸੀਗੇ ਉਹ ਮਾਤਾ ਲక్ష్ਮੀ ਜੀ ਕੋਲ ਵੀ ਲੈ ਕੇ ਆਏ, ਜੋ ਬਾਬਾ ਜੀ ਸ਼ਨ ਬਾਬਾ ਸ਼ਨ ਜੀ ਕੋਲ ਸੀਗਾ ਉਹਨਾਂ ਕੋਲ ਵੀ ਸੀਗਾ, ਤੇ ਉਹ ਉਹਨਾਂ ਨੂੰ ਦਿੱਤਾ ਗਿਆ। ਤੇ ਇਹ ਜੀ ਇੱਥੇ ਦਾ ਸੰਖੇਪ ਇਤਿਹਾਸ ਹੈ।
ਜੀ।
ਇਸ ਤੋਂ ਬਾਅਦ ਚੱਲਦੇ ਚੱਲਦੇ ਜਦ ਗੰਗੂ ਬ੍ਰਾਹਮਣ ਨੂੰ ਮਿਲੇ ਸੀਗੇ ਨਾ, ਪਾਪੀ ਗੰਗੂ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਫਿਰ ਉਹਨਾਂ ਦੇ ਪਿੰਡ ਜਿਹਨੂੰ ਆਪਾਂ ਸਹੇੜੀ ਕਹਿੰਦੇ ਹਾਂ, ਬਖੇੜੀ ਵੀ ਵਰਣਨ ਆਉਂਦਾ ਹੈ ਇਤਿਹਾਸ 'ਚ, ਉਜੇੜੀ ਵੀ ਆਉਂਦਾ, ਉੱਥੇ ਲੈ ਕੇ ਗਏ ਸੀਗੇ ਤੇ ਉਹਨਾਂ ਦੇ ਉੱਥੇ ਰੁਕੇ ਸੀਗੇ।
ਜੀ। ਹਾਂਜੀ। ਜੀ। ਜੀ। ਜੀ।
ਇੱਥੇ ਦਾ ਇਤਿਹਾਸ ਇਹ ਵੀ ਪਹਿਲਾ ਪੜਾਅ ਵਿਛੋੜੇ ਤੋਂ ਬਾਅਦ ਸਭ ਤੋਂ ਪਹਿਲਾਂ ਪਹਿਲੀ ਰਾਤ ਇੱਥੇ ਛੰਨ ਦੇ ਵਿੱਚ ਰੱਖੀ ਗਈ।
ਛੰਨ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਭਾਜੀ ਮੇਰਾ ਨਾਮ ਤਾਂ ਦਵਿੰਦਰ ਸਿੰਘ ਹੈ ਜੀ, ਪਿੰਡ ਰਣਜੀਤਪੁਰਾ ਜੀ।
ਪਿੰਡ ਕਿਹੜਾ ਜੀ ਤੁਹਾਡਾ? ਜੀ। ਸੋ ਤੁਸੀਂ ਅੱਜ ਇੱਥੇ ਸੇਵਾ ਕਾਹਦੀ ਕਰ ਰਹੇ ਹੋ?
ਭਾਜੀ ਪਾਰਕਿੰਗ, ਕਾਰ ਪਾਰਕਿੰਗ ਦੀ ਕਰਦੇ ਜੀ।
ਕਾਰ ਪਾਰਕਿੰਗ ਦੀ। ਤੁਹਾਡੀ ਕੋਈ ਸੁਸਾਇਟੀ, ਕਲੱਬ ਬਣਿਆ ਹੋਇਆ ਜਾਂ ਕਿਵੇਂ ਹੈ?
ਹਾਂਜੀ, ਕਲੱਬ ਹੈ ਜੀ, ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਸਪੋਰਟਸ ਕਲੱਬ ਹੈ ਜੀ, ਰਣਜੀਤਪੁਰਾ ਜੀ ਫੰਦੀ।
ਰਣਜੀਤਪੁਰੇ ਤੋਂ।
ਹਾਂਜੀ
ਠੀਕ ਹੈ ਜੀ। ਇਹ ਜਿਹੜੀ ਸੇਵਾ ਤੁਸੀਂ ਪਹਿਲਾਂ ਵੀ ਕਰਦੇ ਹੋ?
ਹਾਂਜੀ, ਪਹਿਲਾਂ ਕਰਦੇ ਸੀ, ਪਹਿਲਾਂ ਛੋਟੇ ਲੈਵਲ 'ਤੇ ਸੀਗਾ ਜੀ।
ਜੀ।
ਇਸ ਵਾਰੀ ਹੁਣ ਥੋੜ੍ਹਾ ਜਿਹਾ ਵੱਡਾ ਕੰਮ ਕੀਤਾ ਜੀ, ਲਾਈਟਾਂ ਵ- ਵਗੈਰਾ ਲਾਈਆਂ ਜੀ ਇੱਧਰ, ਹੋਰ ਸਾਰਾ ਮਤਲਬ ਵਧੀਆ ਤਰੀਕੇ ਨਾਲ ਕਰਿਆ ਜੀ।
ਜੀ। ਜੀ।
ਪਹਿਲਾਂ ਛੋਟੇ ਉਹਦੇ 'ਤੇ ਲੈਵਲ 'ਤੇ ਤਾਂ ਹੁਣ ਥੋੜ੍ਹਾ ਜਿਹਾ ਵੱਡੇ 'ਤੇ ਕਰਿਆ ਜੀ।
ਬਿਲਕੁਲ ਜੀ, ਠੀਕ ਹੈ ਜੀ।
ਹਾਂਜੀ,
ਸੋ ਕੀ ਕਹੋਗੇ ਛੋਟੇ ਸਾਹਿਬਜ਼ਾਦਿਆਂ ਬਾਰੇ?
ਛੋਟੇ ਸਾਹਿਬਜ਼ਾਦਿਆਂ ਬਾਰੇ ਕਹਾਂਗੇ ਜੀ ਵੀ ਇੱਥੇ ਨਤਮਸਤਕ ਹੋਣ ਆਏ ਆ ਜੀ, ਵੀ ਇੱਥੋਂ ਸਿੱਖ ਕੇ ਜਾਈਏ ਜੀ ਕੁਛ ਨਾ ਕੁਛ। ਇੰਨੀ ਸੰਗਤ ਆਉਂਦੀ ਹੈ ਜੀ, ਵੀ ਕੁਛ ਨਾ ਕੁਛ ਸਿੱਖ ਕੇ ਜਾਈਏ।
ਜੀ।
ਚਲੋ ਉਹਨਾਂ ਵਰਗੇ ਆਪਾਂ ਬਣ ਤਾਂ ਨਹੀਂ ਸਕਦੇ, ਵੀ ਕੁਛ ਨਾ ਕੁਛ ਸਿੱਖੀਏ, ਵੀ ਅੱਗੇ ਜਿਹੜੇ ਸਾਡੇ ਤੋਂ ਅੱਗੇ ਹੁਣ ਆਊਗੇ, ਮਤਲਬ ਉਹਨਾਂ ਨੂੰ ਦੱਸੀਏ ਵੀ ਐਵੇਂ ਕਰਕੇ ਐਵੇਂ ਕਰੀਏ ਜੀ, ਸੇਵਾ ਕਰੀਏ।
ਬਿਲਕੁਲ ਜੀ। ਜੀ। ਕਰੀਏ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।